ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਜੀ sandhu badarpuria dairy farm ਦੇ ਵਿੱਚ। ਆਸ ਕਰਦੇ ਜੋ ਸਾਡੇ ਚੈਨਲ ਦੇ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਵੋਗੇ। ਰਿਕੁਐਸਟ ਕਰਦੇ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਆਲ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲੇ ਜੀ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਚੈਨਲ ਨੂੰ, ਕਿਉਂਕਿ ਹੋਰ ਵੀ ਕਿਸੇ ਭੈਣ ਭਰਾ ਦਾ ਕੋਈ ਵੀਡੀਓ ਵੇਖ ਕੇ ਆਪਣੀ ਖਰੀਦਦਾਰੀ ਕਰੇ, ਕੋਈ ਫਾਇਦਾ ਹੋ ਜੇ ਕਿਸੇ ਨੂੰ। ਅੱਜ ਦੀ ਵਿਜ਼ਿਟ ਹੈਗੀ ਪਿੰਡ ਰਾਮੂਵਾਲ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਬਾਈ ਹਰਪਿੰਦਰ ਸਿੰਘ ਜੀ ਦੇ ਕੋਲ ਪਹੁੰਚ ਚੁੱਕੇ ਹਾਂ। ਉਹ ਤੋਂ ਡਿਟੇਲ ਲੈ ਕੇ ਤੁਹਾਨੂੰ ਸਾਂਝੀ ਕਰਾਂਗੇ। ਰਿਕੁਐਸਟ ਕਰਾਂਗੇ ਜੀ, ਕਿਤਿਓਂ ਵੀ ਖਰੀਦਦਾਰੀ ਕਰਨੀ ਆ, ਦੋ ਟਾਈਮ ਆਪਣੀ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਪੈਸੇ ਲਾਉਣੇ ਆ। ਸਾਡੇ ਤੋਂ ਵੀਡੀਓ ਬਣਵਾਉਣ ਲਈ ਕੋਈ ਆਪਣੇ ਪਸ਼ੂਆਂ ਦੇ ਬਾਰੇ ਤੇ ਸਾਡਾ ਕਨੈਕਟ ਨੰਬਰ ਹੈਗਾ 9915095018 ਤੇ ਕਾਲ ਕਰਕੇ ਸਾਡੇ ਤੋਂ ਵੀਡੀਓ ਬਣਵਾ ਸਕਦੇ ਪਸ਼ੂਆਂ ਆਪਣਿਆਂ ਦੀ ਵੀ। ਠੀਕ ਹੈ ਜੀ, ਬਾਕੀ ਵਧੇਰੇ ਜਾਣਕਾਰੀ ਬਾਈ ਤੋਂ ਲੈਨੇ ਆ ਤੇ ਕਰਦੇ ਆ ਗੱਲਬਾਤ, ਪੁੱਛਦੇ ਕਿੰਨਵਾਂ ਸੂਆ, ਕੀ ਦੁੱਧ ਬਾਅਦ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਆ?
ਵਧੀਆ ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ? ਠੀਕ ਠਾਕ?
ਵਧੀਆ, ਠੀਕ ਠਾਕ, ਵਧੀਆ।
ਅੱਜ ਤੇ ਗੁਰੂ ਸਾਹਿਬ ਨੇ ਕਰਤੀ ਕਿਰਪਾ ਹੈ।
ਹਾਂ ਨਹੀਂ, ਅੱਜ ਮੀਂਹ ਪੈਣ ਡਿਆ ਸਵੇਰ ਦਾ ਨਿੱਕਾ ਨਿੱਕਾ ਅੱਜ।
ਅੱਜ ਮੌਸਮ ਜਿਹੜਾ ਬਿਲਕੁਲ ਬੱਦਲ ਹੀ ਛਾਏ ਪਿਆ ਹੈ ਤੇ ਮੀਂਹ ਪੈ ਗਿਆ ਕਰਾਂ ਕਣੀਆਂ।
ਹਾਂਜੀ ਹਾਂਜੀ। ਹੂੰ ਹੂੰ।
ਚਲੋ ਅੱਜ ਜਾਨ ਪੈ ਗਈ ਆ।
ਹਾਂ ਨਹੀਂ, ਅੱਜ ਬਹੁਤ ਠੰਡ ਹੋਈ ਅੱਜ ਤੇ ਡੰਗਰ ਡੁੰਗਰਾਂ ਦਾ ਸਾਹ ਸੌਖਾ ਅੱਜ ਵੀ।
ਆ ਨਹੀਂ, ਅੱਜ ਤਾਂ ਮੈਂ ਗਾਲੇ ਪਈਆਂ ਤੇ ਜਾਨ ਸੌਖੀ ਹੋਈ ਆ।
ਹਾਂ, ਕੱਲ ਤੇ ਘਰ ਕੀ ਜਾਂਦੀਆਂ।
ਆਪਣੇ ਆਗੂ ਹੀ ਆ ਤੇ ਆਪਾਂ ਏਸੀ ਭਾਲਦੇ, ਪੱਖੇ ਭਾਲਦੇ ਆ।
ਹਾਂਜੀ। ਹਾਂ ਨਹੀਂ, ਇਹਨਾਂ ਨੂੰ ਤਾਂ ਰੱਬ ਨੇ ਏਸੀ ਲਾਉਣਾ।
ਅਕਸਰ ਇਹਨਾਂ 'ਚ ਵੀ ਜਾਨ, ਇਹਨਾਂ 'ਚ ਵੀ, ਪਸ਼ੂਆਂ 'ਚ ਵੀ ਜਾਨ ਨੇ।
ਹਾਂਜੀ।
ਤੇ ਹੋਰ ਚੜ੍ਹਦੀ ਕਲਾ। ਇੱਕ ਐਡਰੈਸ ਦੱਸੀਏ ਆਪਣੇ ਭੈਣ ਭਰਾਵਾਂ ਨੋਟ ਕਰਾਈਏ।
ਵਧੀਆ ਸਭ। ਇਹ ਐਡਰੈਸ ਆਪਣਾ ਨਾਮ ਭੁਪਿੰਦਰ ਸਿੰਘ, ਪਿੰਡ ਰਾਮੂਵਾਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਠੀਕ ਹੈ ਜੀ। ਵਪਾਰ ਲਾਈਨ ਦਾ ਕਾਰੋਬਾਰ।
ਹਾਂਜੀ, ਵਪਾਰ ਲਾਈਨ ਦਾ ਜੀ।
ਮਹੀਆਂ ਕਿਵੇਂ ਆਪਾਂ ਨਿੱਕੀਆਂ ਦਰਮਿਆਨੀਆਂ ਲਿਆਉਣਾ ਜਾਂ ਵੱਡੀਆਂ ਲਿਆਉਣਾ?
ਨਹੀਂ, ਮੱਝਾਂ ਵੱਡੀਆਂ ਹੀ ਲਈਦੀਆਂ, ਭਾਵੇਂ 5 ਦਿਨ ਨਾ ਮੈਂਹ ਲੱਭੇ, ਲੈਣੀ ਵੱਡੀ ਮੱਝ ਹੀ ਆ।
ਨਿੱਕੀ ਮੈਂ ਘੱਟ ਲਿਆਈ ਦੀ ਆ ਕੇ ਘੱਟੋ ਘੱਟ 14-15 ਕਿਲੋ ਵਾਲੀ
14-15 ਕਿਲੋ ਵਾਲੀ ਮੈਂਹ ਤੋਂ ਘੱਟ ਨਹੀਂ ਮੈਂਹ ਲਈਦੀ। ਫਿਰ ਜਾ ਕੇ ਜਿਹੜੇ ਭੈਣ ਭਰਾ ਨੇ ਪੈਸੇ ਲਾਉਣੇ, ਕੋਈ ਦੁੱਧ ਤੇ 4 ਕਿਲੋ ਦਵੇ।
ਮੈਂ ਨਹੀਂ ਲੈਣੀ। ਜ਼ਰੂਰ ਜੀ, ਸਹੀ ਗੱਲ ਤੁਹਾਡੀ।
ਹਾਂਜੀ
ਤੇ ਹੁਣ ਆਪਣੇ ਕੋਲ ਦੋ ਆ, ਇੱਕ ਨੀਲੀ ਰਾਵੀ ਤੇ ਇੱਕ ਪਿਓਰ ਮੋਰਾ।
ਹਾਂਜੀ। ਪਿਓਰ ਮੋਰ।
ਤੇ ਇਹ ਮੈਂ ਇਹਦੀ ਕੀ ਡਿਟੇਲ ਆ ਉਰਲੀ ਜਿਹੜੀ ਆ ਮੈਂ ਜੈਡ ਬਲੈਕ ਵਾਲੀ ਹੈ,
ਇਹ ਸੰਧੂ ਸਾਹਿਬ, ਚਲੋ ਆਪਾਂ ਤਾਂ ਇੱਧਰੋਂ ਲਈ, ਇਹ ਵੀਰਾਂ ਨੇ ਹਰਿਆਣੇ ਚੋਂ ਲਿਆਂਦੀ ਆ। ਆਹ ਉਹਨਾਂ ਦਾ ਮੁੰਡਾ ਬਾਹਰ ਗਿਆ ਤੇ ਉਹ ਇਸ ਕਰਕੇ ਉਹਨਾਂ ਮੱਝ ਸੇਲ ਕੀਤੀ ਆ ਵੀ ਪਹਿਲੇ ਸੂਏ ਹਰਿਆਣੇ ਚੋਂ ਆਈ ਮੱਝ।
ਉਧਰੋਂ ਲਿਆਂਦੀ ਹੈ,
ਹਾਂ, ਜੀਂਦ ਜ਼ਿਲ੍ਹੇ ਚੋਂ ਦੱਸਦੇ ਮੈਂ ਆਈ ਆ ਵੀ।
ਪਹਿਲੇ ਸੂਏ ਉਹਨਾਂ ਲਿਆਂਦੇ ਜੀਂਦ ਚੋਂ।
ਹਾਂ, ਜੀਂਦ ਚੋਂ, ਨਰਵਾਣੇ ਦੇ ਲਾਗਿਓਂ।
ਠੀਕ ਹੈ ਜੀ, ਠੀਕ ਆ ਜੀ।
ਹੁਣ ਪਿੰਡ ਨੂੰ ਦੱਸਿਆ ਸ਼ਿਮਲਾ ਪਿੰਡ ਆ, ਨਰਵਾਣੇ ਤੋਂ 10-15 ਕਿਲੋਮੀਟਰ ਦੂਰ ਜਿੱਥੋਂ ਮੈਂ ਆਈ ਏ।
ਮੈਂ ਨਾ ਠੀਕ ਆ ਜੀ, ਫਿਰ ਰਿਕਾਰਡ ਸਾਂਭੀ ਬੈਠੇ।
ਹਾਂਜੀ।
ਕਿੰਨਾ ਕੁ ਦੁੱਧ ਪਿਛਲੇ ਸੂਏ ਦਾ ਦੱਸਿਆ ਨਾ ਪਾਉਂਦੀ ਪੂੰਦੀ ਰਹੀ?
ਦੁੱਧ ਇਹ ਸੰਧੂ ਸਾਹਿਬ 15 ਕਿਲੋ ਦੇ ਦਿੰਦੀ, 14-15 ਕਿਲੋ ਮੱਝ।
14-15 ਕਿਲੋ।
ਹਾਂਜੀ।
ਤੇ ਹੁਣ ਕਿ ਪਰਸੋਂ ਸੂਈ ਆ,
ਹੁਣ ਪਰਸੋਂ ਸੂਈ ਤੇ 11 ਕਿਲੋ ਇਹ ਥੱਲੇ ਬੌਲਾ ਹੀ ਆ।
11 ਤੋਂ ਸਟਾਰਟਿੰਗ ਆ।
ਭਾਵੇਂ ਕੋਈ ਦੋ ਟਾਈਮ ਇੱਥੇ ਆਣ ਕੇ ਚੋਲੇ, ਤਿੰਨ ਟਾਈਮ ਚੋਲੇ।
ਠੀਕ ਆ ਜੀ। ਬੱਚਾ ਇਹ ਚੁੰਗੀ ਜਾਣਾ, ਕੱਟੀ ਆ ਆ ਗਈ।
ਬੱਚਾ ਕੱਟੀ ਮਗਰ ਕੱਟੀ ਬਹੁਤ ਚੰਗੇ ਸੀਮਨ ਦੀ ਆ ਵੀ।
ਠੀਕ ਆ, ਮੱਝ ਤੇ ਬਿਲਕੁਲ ਜੈਡ ਬਲੈਕ ਹੈ, ਇੱਕ ਵੀ ਵਾਲ ਜਿਹੜਾ ਨਹੀਂ ਹੈਗਾ।
ਆ ਕੱਟੀ ਵੀ ਚੰਗੇ ਸੀਮਨ ਦੀ ਦੱਸਦੇ ਵੀ, ਚਲੋ ਆਪਾਂ ਨੂੰ ਪਤਾ ਤਾਂ ਨਹੀਂ ਕਿਹੜਾ ਸੀਮਨ ਲਵਾਇਆ।
ਤੇ ਮੈਂਹ ਬਹੁਤ ਸੋਹਣੀ ਹੈ। ਖੋਲ ਕੇ ਕਿਹੜਾ ਤੋਰ ਕੇ ਵਿਖਾਈਏ ਆਪਣੇ ਭੈਣ ਭਰਾਵਾਂ ਨੂੰ।
ਮੈਂ ਠੰਡੀ ਬੜੀ,
ਆਓ ਭਾਈ ਜੀ।
ਬਹੁਤ ਹੀ ਠੰਡੀ ਸੀਲ ਮੱਝ ਵੀ।
ਤੇ ਥਣ ਥੂਣ ਲਓ ਜੀ, ਨੇੜ ਤੋਂ ਇੱਕ ਰਾਂ ਤੁਹਾਨੂੰ ਚੈੱਕ ਕਰਾ ਦਈਏ। ਨਾੜਾਂ ਨੂੜਾਂ ਨਾਲ ਤੇ ਹਵਾਨਾ ਬਹੁਤ ਭਰਿਆ ਪਿਆ, ਠੀਕ ਆ। ਮੈਂਹ ਦੁੱਧ ਵਾਲੀ ਆ,
ਆ ਨਾੜਾਂ ਦਾ ਬਿਜਲੀ ਘਰ ਬਣਿਆ ਪਿਆ ਤੇ।
ਬਣਿਆ ਪਿਆ ਜੀ ਬਿਲਕੁਲ। ਲੰਮੀ ਤੋਰ ਤੋਂ ਜੀ। ਲਓ ਜੀ,
ਮੈਂ ਲੱਗ ਫੜ ਕੇ ਤੋਰਨਾ, ਧਰਾਲੇ ਜਿਹੇ ਫੜ ਲਾ।
ਲਓ ਜੀ,
ਐ ਧਰਾਲੇ ਫੜ ਲਾ ਰੇ।
ਹਾਈਟ ਹੂਟ ਚੰਗੀ ਬਿਲਕੁਲ ਹੈ।
ਆ ਬਹੁਤ ਹੀ ਥਣ ਚੱਡੇ ਦੀ ਸਾਫ ਆ, ਫਿਰ ਚਵਾਜੂ ਬਹੁਤ ਪੋਲਾ ਮੈਂ ਦਾ ਤੇ
15 ਕਿਲੋ ਦੁੱਧ ਪਾਜੂ, 16 ਅਰਕੀ ਨਹੀਂ।
ਪਾਊਗੀ। ਫਿਰ ਇੱਕ ਹੋਰ ਵੀ ਗੱਲ ਆ, ਸੂੰਦਿਆਂ ਤੱਕ ਉਹਨਾਂ ਆਖਿਆ ਵੀ ਇਹਦਾ ਅਸੀਂ ਆਪ ਦੁੱਧ ਸੁਕਾਇਆ ਏ, ਵੀ ਦੁੱਧ ਸੁਕਾਉਂਦੀ ਨਹੀਂ ਕਿ ਡੰਗ ਭੰਨ ਭੰਨ ਕੇ ਦੁੱਧ ਸੁਕਾਇਆ ਇਹਦਾ।
ਠੀਕ ਹੈ। ਅੱਛਾ, ਕਿ ਏਡੀ ਮਿੱਠੀ ਆ ਕਿ ਮਿਲ ਹੀ ਜਾਂਦੀ ਸੀ।
ਏਡੀ ਮਿੱਠੀ ਮੈਂ ਆ ਵੀ।
ਲਓ ਜੀ, ਪੇਟ ਪੂੜਾ ਚੰਗਾ ਚੌੜਾ ਹੈ, ਥਣ ਥੂਣ ਚੰਗੀ ਭਾਈ ਤੇ ਲੱਗੇ ਆ ਕਰਮਾਂ ਵਾਲੀ ਨੂੰ।
ਹਾਂਜੀ,
ਤੇ ਸੋਹਣੀ ਆ ਜਿੰਨੀ ਵੀ ਹੈਗੀ ਆ, ਵੱਡੀ ਆ ਭਈ ਮਿੱਤਰੋ, ਕੋਈ ਛੋਟੀ ਨਹੀਂ ਆ ਤੇ ਵੱਡੇ ਢਾਂਚੇ ਦੇ ਵਿੱਚ ਆ। ਥਣ ਥੂਣ ਸਾਰੇ ਹੀ ਪ੍ਰੋਪਰ ਸੋਹਣੇ, ਚੌਂ ਗੁੱਠਾਂ ਤੇ ਲੱਗੇ ਆ। ਸਿੰਗ ਮੂੰਹ ਦੀ ਸੋਹਣੀ ਆ, ਬਿਲਕੁਲ ਹੀ ਜੈਡ ਬਲੈਕ ਆ, ਇੱਕ ਵੀ ਵਾਲ ਨਹੀਂ ਕੋਈ ਚਿੱਟਾ ਹੈਗਾ। ਤੇ ਖਾਨਦਾਨੀ ਆ, ਵੀਰ ਨੇ ਚਲੋ ਪਿੰਡ ਤੇ ਦੱਸਦੀ ਆ, ਜੀਨ ਦੇ ਵਿੱਚੋਂ ਉਧਰੋਂ ਆਈ ਆ ਹੈ। ਤੇ ਫਿਰ ਕੀ ਆਪਾਂ ਮੁੱਲ ਕਰ ਲਈਏ ਬਾਈ ਜੀ ਦਾ?
ਇਹ ਸੰਧੂ ਸਾਹਿਬ ਮੁੱਲ ਤੇ ਚਲੋ ਲੋਕ ਕਰੀ ਜਾਂਦੇ, ਇਹੋ ਜਿਹੀ ਤਾਂ ਮੱਝ ਦਾ 1.40 ਵੀ ਕਰੀ ਜਾਂਦੇ ਆ, ਆਪਾਂ ਨਹੀਂ ਕਰਨਾ।
ਕਰਦੇ ਆ ਜੀ ਬਾਹਰ। ਹਾਂਜੀ,
ਜੇ ਆਪਾਂ ਨੂੰ ਭਾਲ ਮਿਲੀ, ਆਪਾਂ ਮੱਝ ਦੇ ਦਾਂਗੇ 1.10 ਦੀ।
ਇੱਕ ਦਸ ਦੀ, ਉਹ ਚੋਂ ਵੀ ਕਰਕੇ ਕੋਈ ਮਾਨ ਤਾਨ ਛੱਡ ਕੇ ਖੁੱਲੇਗਾ ਫਿਰ।
ਹਾਂਜੀ, ਉਹ ਚ ਹੁਣ ਤੁਸੀਂ ਦੱਸ ਦਿਓ ਵੀ ਜੋ ਕਰਨਾ ਤੁਸੀਂ ਕਰ ਦਿਓ।
ਮੈਂ ਤਾਂ ਇੱਕੋ ਹੀ।
ਇੱਕੋ ਗੱਲ ਹੀ ਕਰਦਾ ਵੀ ਉਦੋਂ ਆਹੋ ਘੱਟ ਨਾ ਉਦੋਂ ਕੋਈ ਮੁੜ ਕੇ ਪੈਸੇ ਲਾਵੇ।
ਹਾਂਜੀ,
ਚਲੋ ਪਹਿਲੀ ਵੀਡੀਓ ਤੁਹਾਂ ਬਣਾਉਣੀ ਆ, ਇਹ ਹੁਣ ਤੁਹਾਡਾ ਮਾਨਤਾਨ ਹੀ ਆ ਵੀ ਜੋ ਤੁਸੀਂ ਕਹਿ ਦੋ।
ਆ ਜੀ ਜਾਣ ਦਈਏ। ਨਹੀਂ, ਆਪਣੇ ਚੈਨਲ ਤੇ ਜੋ ਵੀ ਜਿੰਨੀਆਂ ਵੀਡੀਓ ਪੈਂਦੀਆਂ ਨਾ, ਬਿਲਕੁਲ ਜਾਇਜ਼ ਤੋਂ ਜਾਇਜ਼ ਕੀਮਤ ਦੇ ਵਿੱਚ ਪਸ਼ੂ ਹੁੰਦੇ ਆ।
ਹਾਂਜੀ, ਆ ਜੈ ਜੀ ਵੀ। ਹਾਂਜੀ,
ਠੀਕ ਆ, ਭੈਣ ਭਰਾ ਚਲੋ ਖੜ ਕੇ ਕਿਸੇ ਨੂੰ ਕੋਈ 2 ਰੁਪਈਏ ਲਾਭ ਵੀ ਹੋਵੇ, ਫਿਰ ਅਗਲਾ ਭੱਜਾ ਆਵੇ।
ਆਹੋ ਭੱਜਾ ਆਵੇ।
ਠੀਕ ਆ, ਮੈਨੂੰ ਪਤਾ ਤਾਂ ਨਹੀਂ ਉਹ ਗੱਲ ਕਰਨੀ ਤਾਂ ਮੈਨੂੰ।
ਆ ਮੈਂ ਨਾ ਬਸ ਚੋਣ ਚਾਂ ਚ ਕੋਈ ਭੂਰ ਛੱਟਾ ਹੋਵੇ, ਭਾਵੇਂ ਕੋਈ ਆਨਲਾਈਨ ਖੜਦਾ, ਆਪਣੀ ਗਾਰੰਟੀ ਹੋਊਗੀ।
ਠੀਕ ਆ ਜੀ।
ਏਡੀ ਮੱਝ ਪੋਲੀ ਤੇ ਸਾਫ ਚਵਾਈ ਦੀ ਮੈਂ ਆ।
ਤੇ ਕਿੰਨੇ ਦੀ ਛੱਡ ਦਈਏ?
ਤੁਸੀਂ ਦੱਸਣਾ, ਤੁਸੀਂ ਕਰ ਦੋ ਜੋ ਇੱਕ ਵਾਰੀ ਕਰ ਦੋ, ਮਾਰ ਦਾਂਗੇ।
ਮਾਰ ਦੋਗੇ ਥਾਪੀ ਫਿਰ ਉਹਨੇ ਦੀ? ਪੂਰੇ ਲੱਖ ਦੀ ਦੇ ਦਈਏ।
ਚਲੋ ਠੀਕ ਹੈ, ਠੀਕ।
ਵੱਜ ਗਈ।
ਇਹ ਤੋਂ ਘੱਟ ਕੋਈ ਫੋਨ ਨਾ ਲਾਵੇ ਹੁਣ, ਹੈਂ, 99 ਨਾ ਹੋਵੇ ਇਹਦਾ ਕੋਈ ਲਾਵੇ।
ਲਓ ਜੀ ਭਾਈ ਮੈਂ, ਠੀਕ ਆ ਜੀ। ਲਓ ਭਾਈ ਮਿੱਤਰੋ, ਠੀਕ ਆ, ਜੀਨ ਦੀ ਮੱਝ ਆ, ਚੰਗੇ ਬਲੱਡ ਲਾਈਨ ਦੀ ਆ ਤੇ ਚੰਗੀ ਕੁਆਲਿਟੀ ਦੀ ਆ। ਠੀਕ ਆ ਜੀ, ਮੱਝਾਂ ਮੱਝਾਂ ਛੇਤੀ ਮੁੱਲ ਪੈਂਦੇ ਆ, ਕੋਈ ਕੁਆਲਿਟੀ ਵਾਲੀ ਦੀ ਵੀ ਤੁਹਾਨੂੰ ਪਤਾ ਹੀ ਆ ਫਿਰ ਜਿੰਨਾ ਮੁੱਲ ਪੈਣਾ। ਇਹੋ ਜੀ ਮੈਂਹ ਬਾਹਰ ਆਪਾਂ ਵੇਹਨੇ, ਹਰ ਇੱਕ ਚੈਨਲ ਉੱਪਰ ਵੀਡੀਓ ਚੱਲਦੀਆਂ, ਸਵਾ ਸਵਾ ਲੱਖ ਰੁਪਈਆ ਕੀਮਤ ਕਰਦੇ ਆ ਤੇ ਬਾਈ ਨੇ ਬਿਲਕੁਲ ਜਾਇਜ਼ ਕੀਮਤ ਦੇ ਵਿੱਚ ਆਪਾਂ ਨੂੰ ਮੈਂਹ ਜਿਹੜੀ ਆ ਦੇ ਦੇਣੀ ਆ ਤੇ ਮਗਰ ਕੱਟੀ ਆ। ਟਾਈਮ ਸਿਰ ਮੇਲਾ ਲੁੱਟ ਲਿਓ। ਤੇ ਦੂਜੇ ਨੰਬਰ ਤੇ ਆ ਗਈ ਜੋ ਗੱਭਣ ਆ ਨੀਲੀ ਰਾਵੀ ਆਪਣੇ,
ਇਹ ਆਪਣੇ ਏਰੀਏ ਦੀ ਮੱਝ ਆ ਵੀ।
ਆਪਣੇ ਏਰੀਏ ਰਤੋ ਕਿਆਂ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹਨੂੰ ਖੋਲ ਕੇ ਤੋਰ ਕੇ ਵਿਖਾਈ ਕਿੰਨਾ ਕੁ ਬਈ ਇਹ ਦੁੱਧ ਕਰਦੀ ਰਹੀ ਹੋਊਗੀ?
ਦੁੱਧ ਇਹ ਵੀ ਦੱਸਦੇ ਵੀ ਇਹਨੇ ਪਹਿਲੇ ਸੂਏ ਚੰਗੀ ਪੱਕ ਕੇ ਝੋਟੀ ਸੂਈ ਆ ਵੀ 12-13 ਕਿਲੋ ਪਹਿਲੇ ਸੂਏ ਨੇ ਦੁੱਧ ਦਿੱਤਾ।
ਹਾਂਜੀ, ਐਤਕੀਂ ਕਿੰਨਾ ਕੁ ਉਮੀਦ ਕਰਦੇ ਆ?
ਐਤਕੀ 14 ਕਿਲੋ ਤਾਂ ਚਾਹੀਦਾ ਹੀ ਆ ਨਾ, ਜਿੱਡੀ ਮੈਂਹ ਪਲੀ ਆ ਵੀ।
ਨਹੀਂ, ਪਲੀ ਬੜੀ ਆ ਬਾਡੀ,
ਅੱਗੋਂ ਸੰਧੂ ਸਾਹਿਬ ਮੁੱਲ ਸਾਂਭਦਾ ਹੁੰਦਾ ਜਾ ਕੇ, ਅੱਗੋਂ ਵੰਡ ਵੀ ਪਾਲੇ ਆ।
ਬਾਡੀ ਹਾਂ ਬਿੱਲੀ ਮਣਕੀ ਅੱਖ ਆ ਤੇ ਬਾਡੀ ਚੰਗੀ ਹੈ।
ਆ ਸਫਾਈ ਸਫੂਈ ਵੇਖ ਲਓ ਥੱਲੇ ਦੀ, ਸੱਜੇ ਤੋਰਿਆ ਕਰ ਸੱਜੇ ਮੈਂ ਆ
ਆ ਪਿੱਠ ਪੁੜਾ ਬੜਾ ਚੌੜਾ ਤੇ ਨਿੱਗਰ ਨਿੱਗਰ ਬੜੀ ਆ।
ਫਿਰ ਲਈਏ।
ਲਓ ਜੀ, ਬਾਕੀ ਇਹ ਕਿ ਹਾਈਟ ਚੰਗੀ ਆ, 5.5 ਫੁੱਟ ਦੇ ਏੜ ਗੇੜ ਹਾਈਟ ਹੋਊਗੀ ਇਹਦੀ ਮੇਰੇ ਹਿਸਾਬ ਨਾਲ। ਤੇ ਪਿੱਠ ਪੁੜੇ ਦੀ ਚੰਗੀ ਆ, ਜਿਵੇਂ ਟੈਂਕ ਚੱਲਦਾ ਨਾ ਫੌਜੀਆਂ ਦਾ, ਇਵੇਂ ਚੱਲਦੀ ਆ। ਤੇ ਥਣ ਥੁਣ ਬਹੁਤ ਸੋਹਣਾ ਲੱਗਾ। ਲੈ ਜਾਓ ਜੀ।
ਮੱਠੀ ਮੱਠੀ।
ਲਓ ਜੀ, ਬੇਲ ਚੰਗੀ ਲੰਮੀ ਆ, ਸਿੰਗ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ ਤੇ ਅੱਖਾਂ ਦੇ ਵਿੱਚ ਬਿਲਕੁਲ ਬਿੱਲੀਆਂ ਤੇ ਪੂਛ ਵੀ ਚੰਗੀ ਅੱਧੀ ਹੈਗੀ ਆ ਤੇ ਮੱਥੇ ਤੇ ਵੀ ਜੋ ਚਟਿਆ ਗਿਆ। ਬਾਕੀ ਖੁਰ ਨਹੀਂ ਧੋਤੇ। ਲਓ ਜੀ, ਕਰ ਸਕਦੇ ਚੈੱਕ ਥਣ ਲੇਵਾ। ਬੰਦ ਹੋ ਜੀ ਉੱਥੇ। ਤੇ ਸਮਾਂ ਕਿੰਨਾ ਕੁ ਆਪਣਾ ਵੀਰ ਜੀ ਲੈ ਜੂਗੀ?
ਇਹ 8 ਕੁ ਦਿਨ ਲੈ ਜਾਊਗੀ ਵੀ।
8 ਕੁ ਦਿਨ ਦਾ ਸਮਾਂ ਲੈ ਜੂਗੀ।
ਹਾਂਜੀ,
ਬਾਕੀ ਬਣੀ ਬੁਣੀ ਸੋਹਣੀ ਆ।
ਬਹੁਤ ਥੱਲੇ ਦੀ ਸਾਫ ਆ, ਕੋਈ ਬਾਈ ਸ਼ਾਹੀ ਹੋਵੇ ਆਪਣੀ ਗਰੰਟੀ ਹੋਊ, ਕੋਈ ਥਣ ਚ ਨਾੜ ਗੰਢ ਦੀ ਆਪਣੀ ਗਰੰਟੀ ਹੋਊਗੀ।
ਨਾ ਜੀ, ਪੱਧਰ ਆ ਬਿਲਕੁਲ। ਠੀਕ ਆ ਜੀ,
ਆਪਾਂ ਤਿੱਪੀ ਐ ਮੱਝ ਏਡੀ ਪੋਲੀ ਤਿੱਪਣ ਚ ਗੱਲਾਂ ਹੀ ਗਾਂ ਦੀਆਂ ਵੀ।
ਠੀਕ ਹੈ। ਇਹਦੀ ਕੀ ਕੀਮਤ ਕਰਦੇ ਆਪਾਂ?
ਇਹਦਾ ਮੁੱਲ ਤਾਂ ਚਲੋ ਇੱਕ 10 ਕਰ ਤੇ ਇੱਕ 5 ਦੀ ਦੇ ਦਾਂਗੇ ਵੀ।
ਨਹੀਂ, ਖੁੱਲਾ ਕਰਕੇ ਮਾਨ
ਨਹੀਂ ਖੁੱਲਾ ਹੈਗਾ, ਮੈਂਹ ਚੰਗੀ ਵੱਡੀ ਆ।
ਉਹਦੇ ਨੂੰ ਥੋੜਾ ਜਿਹਾ ਉਹਦੇ ਨੂੰ ਅੰਦਰ ਕਰ ਦਈਏ।
ਹੈਂ, ਚਲ ਤੁਸੀਂ ਦੱਸ ਦਿਓ, ਇੱਕੋ ਗੱਲ ਉਹ ਵੀ ਉਦੋਂ ਜਦੋਂ ਤੋਂ ਕਹਿ ਉਦੋਂ ਘੱਟ ਮੁੜ ਕੇ ਕੋਈ ਮੁੱਲ ਨਾ ਲਾਵੇ ਇਹਦਾ ਵੀ।
ਠੀਕ ਆ, ਲੱਖੋਂ ਥੋੜਾ ਜਿਹਾ ਅੰਦਰ ਕਰ ਦਈਏ,
ਹਾਂਜੀ, ਚਲ ਤੁਸੀਂ ਕਰ ਦਿਓ ਥੋੜਾ ਜਿੰਨਾ ਕਰਨਾ ਆਪਦੀ ਮਰਜ਼ੀ ਆ।
3000 ਛੱਡ ਦਈਏ, 97 ਦੀ ਦੇ ਦਿਓ।
ਚਲੋ ਠੀਕ ਹੈ, 97 ਦੀ ਯਾਰ ਹੋਰ ਛੱਡ ਦਾਂਗੇ, 98 96,000 ਦੀ ਮੈਂ ਦੇ ਦਾਂਗੇ।
ਲਓ ਵੀ 95 ਦੀ ਫਿਰ ਦੇ ਦਈਏ, ਮਾਰ ਦੋ ਥਾਪੀ, ਮਾਰੋ ਥਾਪੀ।
ਚਲੋ ਠੀਕ ਹੈ, ਇਹ ਤਾਂ 95 ਦੇ ਘੱਟ ਨਾ ਕੋਈ ਮਾਰ ਦੀ ਥਾਪੀ।
ਲਓ ਜੀ, 95,000 ਦੇ ਵਿੱਚ ਜੋ ਨੀਲੀ ਰਾਵੀ ਆ, ਬਹੁਤ ਸੋਹਣੀ ਆ, ਗੱਭਣ ਆ, ਸਮਾਂ 8 ਕੁ ਦਿਨ ਦਾ ਕੱਢਦੀ ਆ, ਥਣ ਦਿੱਤਾ ਚੰਗਾ, ਬਾਈ ਦੀ ਗਰੰਟੀ ਆ। ਠੀਕ ਆ, ਤਿੱਪਣ ਦੇ ਵਿੱਚ ਤੇ ਆਪਣੇ ਟਾਈਮ ਸਿਰ ਫੱਟੇ ਚੁੱਕ ਦਿਓ। ਮਾਲ ਬਹੁਤ ਸੋਹਣਾ ਹੈ। ਠੀਕ ਆ, ਮਾਲ ਰਾਮੂਵਾਲ ਦਾ ਗਰੰਟੀ ਨਾਲ। ਠੀਕ ਹੈ, ਜਿਵੇਂ ਕਹਿ ਦਿੰਦੇ ਹੁੰਦੇ ਆ, ਤੇ ਕੋਈ ਲੋੜ ਨਹੀਂ ਝਗਣ ਦੀ, ਟਾਈਮ ਸਿਰ ਆਪਣੀ ਖਰੀਦਦਾਰੀ ਕਰ ਲਿਓ। ਕੰਟੈਕਟ ਨੰਬਰ, ਫੋਨ ਨੰਬਰ ਇੱਕ ਵਾਰ ਬੋਲ ਦਿਓ।
ਇਹ ਨੰਬਰ ਸੰਧੂ ਸਾਹਿਬ ਆਪਣਾ 95307 39320।
ਹਾਂਜੀ, ਠੀਕ ਆ ਜੀ। ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।